ਸਿੱਧੀ ਗੱਲ ਹੈ ਵੀ ਅਗਲਾ ਹਾਰ ਵੀ ਨਹੀਂ ਲਾਉਂਦਾ, ਇੱਥੇ ਲੈ ਆਉਂਦਾ।
ਇੱਥੇ ਲਿਆਉਂਦਾ। ਪਤਾ ਕੀ ਚੱਕਰ ਆ, ਉਹਨਾਂ ਦੀ ਸੋਚ ਕੀ ਹੁੰਦੀ ਵੀ ਆਪਾਂ ਪਿੰਡ ਲੈ ਕੇ ਜਾਵਾਂਗੇ, ਪਿੰਡ ਆਪਾਂ ਏਸੀ ਉਸੀ ਕੈਬਨ ਲਵਾ ਕੇ।
ਹਾਂ
ਵੇਟ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਖਾਸੀਅਤ ਇਹ ਹੈ ਕਿ ਇਹਨੂੰ ਸਾਹਮਣੇ ਖੜ ਕੇ ਬੰਦਾ ਇਹ ਨਹੀਂ ਜੱਜ ਕਰ ਸਕਦਾ ਵੀ ਇਹ 'ਚ ਵਜਨ ਕਿੰਨਾ ਹੈ।
ਹਾਂਜੀ, ਇਹਦੇ ਵਿੱਚ ਵਜਨ ਕਿੰਨਾ ਹੈ?
2.5 ਕੁਆਂਟਲ, 3, 3.5, ਇਹਨੇ ਦੇਖਣ 'ਚ ਸਾਰੀਆਂ ਸੇਮ ਲੱਗਣਗੀਆਂ।
ਠੀਕ ਹੈ ਜੀ,
ਇਹ ਜਿਹੜੇ ਵੇਟ ਨੇ ਸਾਰੇ ਸੇਮ ਲੱਗਣਗੇ, ਪਰ ਐਕਚੁਅਲ 'ਚ ਇਹਨਾਂ 'ਚ ਡਿਫਰੈਂਸ ਵਜਨ ਦਾ ਹੋਊਗਾ।
ਠੀਕ ਹੈ ਜੀ।
ਹਾਂ, ਪਤਾ ਉਹ ਵੀਰੇ ਸਿਰਫ ਤਾਂ ਹੀ ਲੱਗੂ ਜੇ ਆਪਾਂ ਇਹਨੂੰ ਪੂਰਾ ਖੋਲਾਂਗੇ, ਕਿਉਂਕਿ ਇਹ ਪਲੇਟਾਂ ਉੱਪਰੋਂ ਸਾਰੇ ਲੱਗਣੀਆਂ ਪਲੇਟਾਂ ਹੀ ਨੇ, ਪਰ ਅੰਦਰ ਐਕਚੁਅਲ ਕੀ ਹੈ, 2.5 ਵਾਲੇ ਦੇ ਵਿੱਚ ਸਪੇਸਰ ਨੇ, ਇਹ ਉੱਪਰੋਂ ਪਲੇਟਾਂ ਹੀ ਲੱਗ ਰਹੀਆਂ ਨੇ, ਪਰ ਉਹ ਇੰਨੀ ਇੰਨੀ ਕੀ ਪਲੇਟਾਂ ਨੇ, ਵਿੱਚੋਂ ਬਾਕੀ ਸਾਰਾ ਖਾਲੀ ਹੈ।
ਤੇ ਉਹ ਪਤਾ ਕਿਵੇਂ ਲੱਗੇਗਾ ਜੀ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਵਿੱਚੋਂ ਸਾਰੀ ਖਾਲੀ ਹੈ।
ਜਿਹੜਾ 3.5 ਕੁਇੰਟਲ ਵਾਲਾ ਫੁੱਲ ਹੈਵੀ weight ਆ, ਉਹਦੇ ਵਿੱਚ ਤੁਹਾਨੂੰ ਸਾਰੀਆਂ ਹੀ ਪਲੇਟਾਂ ਹੈਵੀ ਠੋਸ ਮਿਲਣਗੀਆਂ।
ਠੀਕ ਹੈ ਜੀ, ਸਾਰੀਆਂ ਠੋਸ ਹੋਣਗੀਆਂ ਉਹਦੇ ਵਿੱਚ।
ਹਾਂ,
ਇਹਦੇ ਵਿੱਚ ਵੀ ਆਪਾਂ ਬੁਸ਼ ਵਾਲੀ ਹੁੱਕ ਦੇਤੀ ਜੀ ਆਪਣੇ।
ਬੁਸ਼ ਵਾਲੀ ਹੁੱਕ ਦੇ ਦੀ ਕਿਸੇ ਨੇ ਟੋਹ ਕਰਨਾ ਤਾਂ ਇਧਰੋਂ ਕਰ ਸਕਦਾ, ਕਿਉਂਕਿ
ਠੀਕ ਹੈ ਜੀ। ਇਹਦੇ ਵਿੱਚ ਕੈਟਾਗਰੀ ਜਿਹੜੀ ਆਪਣੀ ਤਿੰਨ ਤਰ੍ਹਾਂ ਦੀ ਰਹਿਣ ਵਾਲੀ ਹੈ, 2.5, 3 ਤੇ 3.5।
3.5। ਬਾਕੀ ਟਰੈਕਟਰਾਂ ਦੀ ਜੇ ਕੈਟਾਗਰੀ ਦੀ ਗੱਲ ਕਰੀਏ ਤਾਂ ਆਲਮੋਸਟ ਸਾਰੇ ਟਰੈਕਟਰਾਂ ਨੂੰ।
ਵੀਡੀਓ ਨਾ ਮਿੱਤਰੋ ਸ਼ੇਅਰ ਕਰਦਾ, ਜਿਹੜੀ ਚੀਜ਼ ਅੱਜ ਤੁਹਾਨੂੰ ਦਿਖਾਉਣ ਲੱਗੇ ਨਾ, ਇਹ ਤੁਸੀਂ ਪੂਰੇ ਇੰਡੀਆ 'ਚ ਵੇਖਣ ਨੂੰ ਨਹੀਂ ਮਿਲਣੀ, ਕਿਉਂਕਿ ਇਹ ਜੀ ਹੁੱਕ ਕਦੇ ਤੁਸੀਂ ਵੇਖੀ ਨਹੀਂ ਹੋਣੀ, ਨਾ ਹੀ ਇਹ ਜਿਹੇ weight ਵੇਖੀ ਹੋਣੀ ਆ। ਕੀ ਖਾਸੀਅਤ ਹੈ ਹੁੱਕਾਂ ਦੇ ਵਿੱਚ ਇਹ ਵੀ ਦੱਸਦੇ ਆ, ਤੇ weight ਹੈ ਜਿਹੜੇ ਉਹ ਕੀ ਖਾਸ ਨੇ, ਕਿਉਂ ਖਾਸ ਨੇ, ਬਾਈ ਨੂੰ ਪੁੱਛਦੇ ਆ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਔਰ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਵੀਰੇ
ਸਤਿ ਸ੍ਰੀ ਅਕਾਲ। ਤੇ ਆਪਣੀ ਹੁੱਕਾਂ ਮੈਂ ਪਈਆਂ ਦੇਖ ਰਿਹਾ ਜੀ, ਪਹਿਲਾਂ ਇਹਦੇ ਵਿੱਚ ਖਾਸ ਦੱਸੋ ਕੀ ਹੈ ਵੀ ਆਪਾਂ ਜਿਹੜੀ ਦੂਸਰਿਆਂ ਨਾਲੋਂ ਅਲੱਗ ਕਰ ਰਹੇ ਹਾਂ।
ਜੀ। ਦੇਖੋ ਜੀ, ਇਹਦਾ ਨਾ ਅਸੀਂ ਕਹਿੰਦੇ ਬੁਸ਼ ਟਾਈਪ ਹੁੱਕ ਬੋਲਦੇ ਆ।
ਅੱਛਾ ਜੀ,
ਸਾਰੀਆਂ ਹੁੱਕਾਂ ਦੇ ਵਿੱਚ ਤੁਹਾਨੂੰ ਬੁਸ਼ ਲੱਗੇ ਮਿਲਣਗੇ, ਤੇ ਬੁਸ਼ਾਂ ਦਾ ਲਾਉਣ ਦਾ ਮਕਸਦ ਇਹ ਹੈ ਕਿ ਹੁੱਕ ਘਸਦੀ ਹੁੰਦੀ ਆ, ਪਰ ਇੱਥੇ ਆਪਾਂ ਜੇ ਘਸੂਗਾ ਤਾਂ ਬੁਸ਼ ਘਸੂਗਾ, ਹੁੱਕ ਨਹੀਂ ਘਸੂਗੀ।
ਬੁਸ਼ ਲੱਗੇ ਮਿਲਣਗੇ। ਹਾਂਜੀ, ਇਹ ਕੱਲਾ ਬੁਸ਼ ਚੇਂਜ ਹੋ ਜਾਏਗਾ ਕੱਲ ਨੂੰ,
ਬੁਸ਼ ਚੇਂਜ ਹੋ ਜਾਊਗਾ, ਇਹਦੀ ਲਾਈਫ ਇਹ ਮੰਨ ਕੇ ਚੱਲੋ ਵੀ ਟਰੈਕਟਰ ਤੋਂ ਜ਼ਿਆਦਾ ਲਾਈਫ ਇਹਦੀ ਹੁੱਕ ਦੀ ਹੋ ਜਾਣੀ ਆ।
ਹੁੱਕ ਦੀ ਹੋ ਜਾਏਗੀ।
ਜੀ ਹਾਂ,
ਜੇ ਟਰੈਕਟਰ ਦੀ 30 ਸਾਲ ਹੈ ਤਾਂ ਇਹਦੀ ਵੱਧ ਆ ਉਹਦੇ ਨਾਲ ਬਾਹਰ,
ਵੱਧ ਹੈ, ਹਾਂ 10 ਸਾਲ, ਕਿਉਂਕਿ ਇਹਦਾ ਇਕੱਲਾ ਬੁਸ਼ ਚੇਂਜ ਹੋਣਾ, ਬਾਕੀ ਸਾਰਾ ਕੁਝ ਐਜ਼ it is ਹੀ ਰਹਿਣਾ ਜੀ ਇਹਦਾ।
ਉਵੇਂ ਦੀ ਉਵੇਂ ਰਹਿ ਜਾਣਾ।
ਹਾਂ,
ਤੇ ਇਹ ਵੀਰੇ ਮੰਨ ਕੇ ਚਲੋ ਕੱਲੀ ਆਪਾਂ ਇਹਨਾਂ ਦੀ ਬਣਾ ਰਹੇ ਕਿ ਆਲ ਰਾਊਂਡਰ ਟੋਟਲ ਟਰੈਕਟਰ ਦੀ ਬਣਾ?
ਇਹ ਦੇਖੋ ਸਾਰੇ ਟਰੈਕਟਰਾਂ ਦੀ ਆਈ 4 ਇੰਚੀ ਹੁੱਕ, 5 ਇੰਚੀ ਹੁੱਕ, ਇਹ ਆਪਣੇ ਕੋਲ ਕਹਿਣ ਦਾ ਮਤਲਬ ਸਾਰੇ ਟਰੈਕਟਰਾਂ ਵਾਸਤੇ ਅਵੇਲੇਬਲ ਨੇ।
ਠੀਕ ਹੈ ਜੀ।
ਜਿਵੇਂ ਤੁਸੀਂ ਬਾਕੀ ਲਾਈਨ ਦੇ ਵਿੱਚ ਲੱਗੀਆਂ ਦੇਖ ਰਹੇ ਹੋ, ਕੁਛ ਹੁਣ ਆਪਾਂ ਕੱਢਤੀਆਂ, ਕੁਛ ਕੁ ਰਹਿੰਦੀਆਂ ਨੇ, ਬਾਕੀ ਤੁਹਾਨੂੰ ਦੱਸ ਦਈਏ ਵੀ ਆਲਮੋਸਟ ਸਾਰਿਆਂ ਦੀ ਅਵੇਲੇਬਲ ਨੇ ਆਪਣੇ ਕੋਲ।
ਹਾਂਜੀ,
ਹੈਵੀ ਗੰਨੇ ਗੁੰਨੇ ਵਾਸਤੇ ਲੋੜ ਪੈਂਦੀ ਹੈ ਜਿਹੜੀ ਹੈ ਨਾ, ਟੋਚਨ ਟੋਚਨ ਸਾਰੇ ਕਾਸੇ ਵਾਸਤੇ।
ਮੰਨ ਲਓ ਟੋਚਨਾਂ ਵਾਲਿਆਂ ਵਾਸਤੇ, ਬੇਲਿਆਂ ਵਾਲਿਆਂ, ਸਾਰਿਆਂ ਵਾਸਤੇ ਮਿਲ ਜੇਗੀ।
ਹਾਂ, ਦੇਖੋ ਵੈਸੇ ਟੋਚਨ ਵਾਲੀ ਆਪਾਂ ਪ੍ਰਮੋਟ ਨਹੀਂ ਕਰਦੇ, ਕਿਉਂ?
ਇਹ ਨਹੀਂ ਕਿ ਵੀ
ਕਿਉਂਕਿ ਟੋਚਨਾਂ ਦੇ ਵਿੱਚ ਹਾਦਸੇ ਬਹੁਤ ਹੁੰਦੇ ਨੇ ਬਾਈ, ਠੀਕ ਹੈ, ਕਿਉਂਕਿ ਉਹ ਚੀਜ਼ ਨੂੰ ਕੋਈ ਇਸ਼ੂ ਲੈ ਲੇ ਇਹ ਚੀਜ਼ ਦਾ ਵੀ ਹੁੱਕ ਨਹੀਂ ਵਧੀਆ ਸੀ ਜਾਂ ਇਹ ਸੀ, ਪਰ ਵੀ ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਹੁੱਕਾਂ ਨੇ ਕਿਤੇ ਨਹੀਂ ਜਾਣਾ, ਨਾ ਇਹਨਾਂ ਨੇ ਟੁੱਟਣਾ।
ਹਾਂ ਉਹ ਹੈਗਾ ਜੀ। ਹਾਂ ਹਾਂ ਹਾਂਜੀ,
ਪਰ ਆਪਾਂ ਇੱਥੇ ਇਹ ਕਹਿੰਦੇ ਆ ਵੀ ਟੋਚਨ ਵਾਲੇ ਪਾਸੇ ਬੇਸ਼ੱਕ ਦੇਖੋ ਸਾਡੇ ਕੋਲੋਂ ਗੰਨੇ ਵਾਲੀ ਕਹਿ ਕੇ ਦੇਵਾਂਗੇ ਅਸੀਂ, ਤੁਸੀਂ ਚਾਹੇ ਟੋਚਨ ਤੇ ਲਾ ਰਹੇ ਹੋ, ਕੁਛ ਲਾ ਰਹੇ ਹੋ, ਕੋਈ ਦਿੱਕਤ ਹਾਂ
ਹਾਂ, ਕਾਹਦੇ ਤੇ ਮਰਜ਼ੀ ਲਾ ਲਓ। ਠੀਕ ਹੈ ਜੀ। ਹੁੱਕਾਂ ਆਪਣੇ ਕੋਲ ਸਾਰੇ ਮਿਲੇ। weight ਦੇ ਅੰਦਰ ਵੀਰੇ ਗੱਲ ਕਰੀਏ, ਠੀਕ ਹੈ ਜੀ, ਇਹਨਾਂ ਵਿੱਚ ਹੁੱਕਾਂ ਦੇ ਵਿੱਚ ਵੀ ਕੋਈ weight ਦਾ ਡਿਫਰੈਂਸ ਰਹਿੰਦਾ ਜੀ?
ਜੀ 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 ਹਾਂ, ਵਜਨ ਦਾ ਫਰਕ ਹੋਊਗਾ ਬਈ, ਜਿਉਂ ਜਿਉਂ ਇਹਦਾ ਮੰਨ ਕੇ ਚੱਲੋ ਮੂੰਹ ਦਾ ਸਾਈਜ਼ ਵੱਡਾ ਹੋਊਗਾ।
ਠੀਕ ਹੈ ਜੀ।
ਤੇ ਇਹਦੀ ਦੇਖੋ ਪਲੇਟਾਂ ਦੀ ਸਾਈਜ਼ ਦੱਸ ਰਿਹਾ ਤੁਹਾਨੂੰ, ਆ ਦੇਖੋ ਜਿਵੇਂ ਹੁਣ ਆਹ ਹੈਵੀ ਹੁੱਕ ਆ ਗਈ, ਹੁਣ ਇਹਦਾ ਤੁਸੀਂ ਇਹ ਦੇਖ ਕੇ ਵੀ ਇਹਦਾ ਸਾਈਜ਼ ਦੇਖੋ ਕਿੰਨਾ, ਤੇ ਇਹ ਇੱਕ ਆ ਵੀ ਜੌਂਡੀਅਰ ਦੀ, ਇਹਦਾ ਸਾਈਜ਼ ਦੇਖੋ ਕਿੰਨਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਚੀਜ਼ਾਂ ਦਾ ਡਿਫਰੈਂਸ ਹੈਗਾ ਬਈ, ਇਹ 'ਚ ਵਜਨ ਦਾ ਵੀ 35 ਤੋਂ ਪਲੱਸ ਹੀ ਹੁੰਦਾ ਵਜਨ ਇਹਨਾਂ 'ਚ, ਪਲੱਸ ਹੀ ਹੋਊਗਾ।
ਠੀਕ ਹੈ। 35 ਕਿਲੋ ਤੋਂ ਪਲੱਸ ਹੀ ਹੋਵੇਗਾ। ਤੇ ਜੇ weight ਦੀ ਗੱਲ ਕਰੀਏ ਟਰੈਕਟਰਾਂ ਦੇ ਫਰੰਟ weight ਦੀ, ਤੇ ਬਈ ਇਹਦੇ ਵਿੱਚ ਆਪਣਾ ਕੀ ਖਾਸ ਹੈ ਇਹ ਵੀ ਜ਼ਰੂਰ ਦੱਸਿਆ ਜੀ।
ਇਹ ਦੇਖੋ ਜੀ, ਜਿਹੜੇ weight ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਖਾਸੀਅਤ ਇਹ ਹੈ ਕਿ ਇਹਨੂੰ ਸਾਹਮਣੇ ਖੜ ਕੇ ਬੰਦਾ ਇਹ ਨਹੀਂ ਜੱਜ ਕਰ ਸਕਦਾ ਵੀ ਇਹ 'ਚ ਵਜ਼ਨ ਕਿੰਨਾ ਹੈ।
ਹਾਂਜੀ, ਇਹਦੇ ਵਿੱਚ ਵਜਨ ਕਿੰਨਾ ਹੈ?
2.5 ਕੁਆਂਟਲ, 3, 3.5 ਇਹਨੇ ਦੇਖਣ 'ਚ ਸਾਰੀਆਂ ਸੇਮ ਲੱਗਣਗੀਆਂ।
ਠੀਕ ਹੈ ਜੀ,
ਇਹ ਜਿਹੜੇ weight ਨੇ ਸਾਰੇ ਸੇਮ ਲੱਗਣਗੇ, ਪਰ ਐਕਚੁਅਲ 'ਚ ਇਹਨਾਂ 'ਚ ਡਿਫਰੈਂਸ ਵਜ਼ਨ ਦਾ ਹੋਊਗਾ।
ਠੀਕ ਹੈ ਜੀ।
ਹਾਂ, ਪਤਾ ਉਹ ਵੀਰੇ ਸਿਰਫ ਤਾਂ ਹੀ ਲੱਗੂ ਜੇ ਆਪਾਂ ਇਹਨੂੰ ਪੂਰਾ ਖੋਲਾਂਗੇ, ਕਿਉਂਕਿ ਇਹ ਪਲੇਟਾਂ ਉੱਪਰੋਂ ਸਾਰੇ ਲੱਗਣੀਆਂ ਪਲੇਟਾਂ ਹੀ ਨੇ, ਪਰ ਅੰਦਰ ਐਕਚੁਅਲ ਕੀ ਹੈ, 2.5 ਵਾਲੇ ਦੇ ਵਿੱਚ ਸਪੇਸਰ ਨੇ, ਇਹ ਉੱਪਰੋਂ ਪਲੇਟਾਂ ਹੀ ਲੱਗ ਰਹੀਆਂ ਨੇ, ਪਰ ਉਹ ਇੰਨੀ ਇੰਨੀ ਕੀ ਪਲੇਟਾਂ ਨੇ, ਵਿੱਚੋਂ ਬਾਕੀ ਸਾਰਾ ਖਾਲੀ ਹੈ।
ਤੇ ਉਹ ਪਤਾ ਕਿਵੇਂ ਲੱਗੇਗਾ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਵਿੱਚੋਂ ਸਾਰੀ ਖਾਲੀ ਹੈ।
ਜਿਹੜਾ 3.5 ਕੁਇੰਟਲ ਵਾਲਾ ਫੁੱਲ ਹੈਵੀ weight ਆ, ਉਹਦੇ ਵਿੱਚ ਤੁਹਾਨੂੰ ਸਾਰੀਆਂ ਹੀ ਪਲੇਟਾਂ ਹੈਵੀ ਠੋਸ ਮਿਲਣਗੀਆਂ।
ਠੀਕ ਹੈ ਜੀ, ਸਾਰੀਆਂ ਠੋਸ ਹੋਣਗੀਆਂ ਉਹਦੇ ਵਿੱਚ।
ਹਾਂ,
ਇਹਦੇ ਵਿੱਚ ਵੀ ਆਪਾਂ ਬੁਸ਼ ਵਾਲੀ ਹੁੱਕ ਦੇਤੀ ਜੀ ਆਪਣੇ।
ਬੁਸ਼ ਵਾਲੀ ਹੁੱਕ ਦੇ ਦੀ ਕਿਸੇ ਨੇ ਟੋਹ ਕਰਨਾ ਤਾਂ ਇਧਰੋਂ ਕਰ ਸਕਦਾ, ਕਿਉਂਕਿ
ਠੀਕ ਹੈ ਜੀ। ਇਹਦੇ ਵਿੱਚ ਕੈਟਾਗਰੀ ਜਿਹੜੀ ਆਪਣੀ ਤਿੰਨ ਤਰ੍ਹਾਂ ਦੀ ਰਹਿਣ ਵਾਲੀ ਹੈ, 2.5, 3 ਤੇ 3.5
3.5। ਬਾਕੀ ਟਰੈਕਟਰਾਂ ਦੀ ਜੇ ਕੈਟਾਗਰੀ ਦੀ ਗੱਲ ਕਰੀਏ ਤਾਂ ਆਲਮੋਸਟ ਸਾਰੇ ਟਰੈਕਟਰਾਂ ਨੂੰ ਲੱਗੀ ਜਾ ਰਹੇ ਨੇ ਬਾਈ ਇਹ, ਕਬੂਟਾ ਵਾਸਤੇ, ਡਿਊਜ਼ ਫਾਰ ਵਾਸਤੇ, ਮਹਿੰਦਰਾ, ਸਵਰਾਜ, ਅਰਜਨ, ਮੈਸੀ, ਸਾਰਿਆਂ ਵਾਸਤੇ ਜਾ ਰਹੇ ਨੇ।
ਆਲਮੋਸਟ। ਠੀਕ ਹੈ ਜੀ, ਠੀਕ ਹੈ ਜੀ। ਸਾਰਿਆਂ ਵਾਸਤੇ ਆਪਣੇ ਕੋਲੇ weight available ਆ, ਉਹਦੇ ਵਿੱਚ 2.5, 3, 3.5 ਤੱਕ weight ਮਿਲਣਗੇ।
ਆ ਵੀਰੇ।
ਤੇ ਆਹ ਵੀਰੇ ਜਿਹੜਾ ਸਾਹਮਣੇ ਪਿਆ ਸਮਾਨ।
ਇਹ ਵੀਰੇ ਸਾਡੇ ਦੇਖੋ ਜੀ, ਤੁਸੀਂ ਆਪਣੀ ਜਗ੍ਹਾ ਤੇ ਮੰਗਾਉਣਾ ਚਾਹੁੰਦੇ ਹੋ, ਟਰਾਂਸਪੋਰਟ ਦਾ ਖਰਚਾ ਤੁਹਾਡਾ ਆਪਣਾ ਹੋਊਗਾ ਬਾਈ, ਤੇ ਜਿਹੜੀ ਟਰਾਂਸਪੋਰਟ ਤੁਹਾਡੇ ਕੋਲ ਨੇੜੇ ਅਵੇਲੇਬਲ ਆ ਉੱਥੇ ਪਹੁੰਚਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਜਿਵੇਂ ਪੱਤੀਆਂ ਦਾ ਆ ਜੀ, ਆਹ ਸਾਈਡ ਆਰਮ ਆ ਗਈ, ਜਿਵੇਂ ਸਾਈਡ ਆਰਮ, ਹਾਂ, ਇਹ ਆਹ ਚੀਜ਼ ਆ ਗਈ, ਜਿਹੜਾ ਗੁੱਲੇ ਨੇ ਜਿਹੜੇ ਰਾਡ ਹਨਾ ਦੋ, ਉਹ ਇਹ ਆ ਗਏ, ਨਟ ਬੋਲਟ ਆ ਗਏ, ਆਹ ਸਾਰੀਆਂ ਪਲੇਟਾਂ ਆ ਗਈਆਂ ਬਾਈ, ਪਲੇਟਾਂ ਆ ਗਈਆਂ।
ਆਹ ਸਾਈਡ ਆਰਮ ਆ ਗਈ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਸਾਰੀਆਂ ਪਲੇਟਾਂ ਆ ਗਈਆਂ।
ਤੇ ਜਿਹੜਾ ਮੇਨ weight ਹੈ ਜਿਹਦੇ ਉੱਪਰ ਆਪਾਂ ਨੇ ਪਲੇਟਾਂ ਕੱਸਣੀਆਂ ਨੇ, ਉਹ ਤੁਹਾਨੂੰ ਇਸ ਟਾਈਪ ਦੀ ਪੈਕਿੰਗ ਹੋ ਕੇ ਮਿਲਣਾ, ਤੁਸੀਂ ਦੇਖ ਸਕਦੇ ਹੋ।
ਇਹ ਗੱਲ ਹੈ ਵੀਰੇ, ਮੰਨ ਲਓ ਜਿੱਥੋਂ ਆਪਾਂ ਪੈਕ ਕਰਕੇ ਜਿਵੇਂ ਦਾ ਆਹ weight ਇੱਥੇ ਦਿਖ ਰਿਹਾ, ਜਿਹੜੇ ਰੰਗ 'ਚ, ਉੱਥੇ ਜਾਂਦਿਆਂ ਨੂੰ ਮਾੜਾ ਜਿਹਾ ਵੀ ਰੰਗ ਨਹੀਂ ਲੈਂਦਾ ਜਿਹੜੇ ਹਿਸਾਬ ਤੇ ਪੈਕਿੰਗ ਹੋਈ ਹੋਈ ਹੈ।
ਇਹ weight ਅਸੀਂ ਡੈਮੋ ਰੱਖਿਆ ਡਿਸਪਲੇ ਵਾਸਤੇ, ਇਹ ਤੁਹਾਨੂੰ ਸ਼ਾਇਦ ਥੋੜਾ ਰਫ ਲੱਗ ਸਕਦਾ, ਪਰ ਜਿਹੜੀਆਂ ਹੁਣ ਪਲੇਟਾਂ ਨੇ, ਕਿਉਂਕਿ ਇਹ ਇਹਨਾਂ ਨੂੰ ਪੂਰੀ ਪ੍ਰੋਪਰ ਨਵੀਆਂ ਨੇ, ਪੇਂਟ ਹੋ ਕੇ ਸੁਕਾ ਕੇ ਜਦ ਹੀ ਪੈਕ ਕਰਤੀਆਂ, ਇਹਨਾਂ ਨੂੰ ਮਿੱਟੀ ਘੱਟਾ ਲੱਗਿਆ ਹੀ ਨਹੀਂ ਹੋਇਆ, ਬਿਲਕੁਲ ਫਰੈਸ਼ ਪੀਸ ਨੇ, ਤਾਂ ਬਹੁਤ ਸੋਹਣੇ ਲੱਗਦੇ ਨੇ ਬਾਈ ਜਦੋਂ ਲੱਗ ਜਾਂਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਫਰੈਸ਼ ਪੀਸ ਹੈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਵੀਰੇ ਬੈਕ weight ਦੀ ਗੱਲ ਕਰੀਏ।
ਰੀਅਰ weight ਆ ਗਿਆ, ਹਾਂ ਵੀਰੇ, ਇਹ ਤੁਸੀਂ ਦੇਖ ਸਕਦੇ ਹੋ, ਇਹ ਪਏ ਨੇ ਆਪਣੇ ਕੋਲ, ਇਹ ਵੀ ਆਲਮੋਸਟ ਮਿਲ ਜਾਂਦੇ ਨੇ।
ਹਾਂਜੀ,
40 ਕਿਲੋ ਪਰ ਪਲੇਟ ਦਾ ਇਹਦਾ ਵਜਨ ਹੁੰਦਾ ਟਰੈਕਟਰ ਦੇ।
ਠੀਕ ਹੈ ਜੀ।
ਹਾਂ
ਇਹ ਆਪਣੇ ਕੋਲੇ ਹਰ ਇੱਕ ਟਰੈਕਟਰ ਦਾ ਮਿਲ ਜਾਂਦਾ ਜੀ।
ਹਾਂ, ਆਲਮੋਸਟ ਇਹ ਵੀ ਮਿਲ ਹੀ ਜਾਂਦੇ ਨੇ ਬਾਈ, ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਹੁੰਦਾ, ਇਹ ਵੀ ਤੁਹਾਨੂੰ ਮਿਲ ਜੂਗਾ ਹਰੇਕ ਦਾ।
ਇਹਦੇ ਵਿੱਚ 40 ਕਿਲੋ ਹੀ ਕੈਟਾਗਰੀ ਰਹਿਣ ਵਾਲੀ ਆਪਣੇ ਕੋਲ।
ਹਾਂ, ਵਜਨ ਇਹ ਚ ਪਲੇਟ ਪਰ ਪਲੇਟ ਦਾ 40 ਕਿਲੋ ਹੀ ਰਹੂਗਾ।
ਠੀਕ ਹੈ ਜੀ।
ਹਾਂਜੀ ਹਾਂ
ਇਹ ਵੀ ਅਵੇਲੇਬਲ ਮਿਲ ਜਾਏਗਾ ਉਸੇ ਤਰੀਕੇ ਨਾਲ। ਹੁਣ ਗੱਲ ਕਰਦੇ ਹਾਂ ਵੀਰੇ ਫੈਂਡਰਸ ਦੀ, ਅਗਲੇ ਫਰੰਟ ਫੈਂਡਰਸ ਜਿਹੜੇ ਆ ਜਾਂਦੇ ਨੇ ਆਪਣੇ ਕੋਲੇ।
ਜੀ ਜੀ। ਪੈਕਿੰਗ ਬਾਈ ਇਸ ਤਰ੍ਹਾਂ ਦੇ ਉਹਦੇ ਵਿੱਚ ਬਾਕਸ ਦੇ ਵਿੱਚ ਪ੍ਰੋਪਰ ਪੈਕਿੰਗ ਹੋ ਕੇ ਆਊਗੀ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਇਸ ਤਰ੍ਹਾਂ ਦੇ ਡੱਬੇ 'ਚ ਜਿਹੜੀ ਪੈਕਿੰਗ ਹੋ ਕੇ ਜਾਣੀ ਆ, ਤੇ ਵਿੱਚੋਂ ਵਿਖਾਉਣੇ ਵੀ ਵਿੱਚ ਇਹਦੇ ਕੀ ਕੀ ਸਮਾਨ ਹੁੰਦਾ।
ਠੀਕ ਹੈ ਜੀ। ਇੱਧਰ ਤੁਹਾਨੂੰ ਅਵੇਲੇਬਲ ਦਿਖਾਣੇ ਆ ਬਾਈ ਕੀ ਕੁਛ ਹੈ, ਜਿਵੇਂ ਇਸ ਤਰ੍ਹਾਂ ਦੇ ਫੈਂਡਰ ਪੈਕ ਹੋਣਗੇ, ਦੇਖੋ ਜਿਵੇਂ ਆਹ ਇੱਕ ਆ ਹੋ ਗਿਆ, ਠੀਕ ਹੈ, ਤੇ ਇੱਥੇ ਜਿਵੇਂ ਐਲ ਪੱਤੀ ਵਗੈਰਾ ਹੋ ਗਈ ਹਨਾ, ਵਿੱਚ ਮਾਊਂਟਿੰਗ ਆ ਗਈ, ਵਿੱਚ ਨਟ ਬੋਲਟ ਵਗੈਰਾ ਸਾਰਾ ਕੁਛ ਇਹਦੇ ਵਿੱਚ ਪ੍ਰੋਪਰ ਪੈਕਿੰਗ ਹੋਵੇ।
ਠੀਕ ਹੈ ਜੀ। ਆਹ ਦੋ ਹੋ ਗਏ ਫੈਂਡਰ।
ਇੱਕ ਜਿਵੇਂ ਕਹਿਣ ਦਾ ਮਤਲਬ ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਆਪਾਂ ਕਿਤੋਂ ਵੀ
ਹਾਂਜੀ,
ਵੱਡੀ ਕੰਪਨੀ ਦੇ ਵਿੱਚੋਂ ਕਿਸੇ ਮੰਨ ਲਿਆ Amazon ਤੋਂ ਕੋਈ ਸਮਾਨ ਮੰਗਾ ਰਿਹਾ ਜਾਂ ਕਿਤੋਂ ਵੀ ਮੰਗਾ ਰਿਹਾ, ਇੱਕ ਪ੍ਰੋਪਰ ਪੈਕਿੰਗ ਹੋ ਕੇ ਆਉਂਦਾ।
ਪੈਕਿੰਗ 'ਚ ਕੋਈ ਕਮੀ ਨਹੀਂ ਹੋਏਗੀ ਤੇ ਐ ਨਹੀਂਗਾ ਵੀ ਤੁਹਾਡੀ ਚੀਜ਼ ਵੀ ਰਾਹ 'ਚ ਰੁਲਦੀ ਆਉਂਦੀ ਜਾਂ ਖੁੱਲ ਕੇ ਡਿੱਗ ਪਏਗੀ ਨਾ।
ਹਾਂ, ਵੀ ਕੁਛ ਨਟ ਬੋਲਟ ਡਿੱਗ ਗਿਆ ਜੀ, ਕਿਸੇ ਦਾ ਕੁਛ ਗਿਰ ਗਿਆ ਨਾ, ਉਸ ਤਰ੍ਹਾਂ ਦੀ ਨਹੀਂ, ਪ੍ਰੋਪਰ ਪੈਕਿੰਗ ਹੋਊਗੀ ਸਾਰੇ ਕਾਸੇ ਦੀ।
ਤੇ ਹਾਂਜੀ,
ਤੇ ਹੁੱਕਾਂ ਵੀ ਤੁਹਾਨੂੰ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਹੁੱਕ ਵੀ ਜੇ ਅਸੀਂ ਆਪਾਂ ਅਵੇਲੇਬਲ ਕਰਵਾਵਾਂਗੇ ਤਾਂ ਇੱਕ ਪ੍ਰੋਪਰ ਪੈਕਿੰਗ ਦੇ ਵਿੱਚ ਤੁਸੀਂ ਦੇਖ।
ਇਸ ਤਰ੍ਹਾਂ ਦੀ ਪੈਕਿੰਗ 'ਚ ਜਿਹੜੀ ਹੁੱਕ ਆਏਗੀ ਆਪਣੀ, ਐ ਕੋਈ ਕਾਪੀ ਵੀ ਕਰ ਸਕਦਾ ਜੀ। ਇਸ ਤਰੀਕੇ ਦੀ ਜਿਹੜੀ ਪੈਕਿੰਗ 'ਚ ਆਵੇਗੀ, ਇਸ ਤਰੀਕੇ ਦੀ ਪੈਕਿੰਗ ਹੋਏਗੀ ਫੈਂਡਰਸ ਦੀ, ਇਸ ਤਰੀਕੇ ਦੀ ਹੋਏਗੀ ਹੁੱਕ ਦੀ, ਤੇ ਉਸ ਤਰੀਕੇ ਦੇ ਆਪਣੇ weight ਜਾਣਗੇ।
ਹੂੰ ਹੂੰ ਜੀ ਜੀ, ਇਸ ਤਰ੍ਹਾਂ ਵੇਟ ਹੋਣਗੇ ਜੀ।
ਤੇ ਵੀਰੇ ਹੁਣ ਸਾਨੂੰ ਫੈਕਟਰੀ ਵਿਜ਼ਿਟ ਜ਼ਰੂਰ ਕਰਾਓ, ਕਿਉਂਕਿ ਬਣਦੀ ਹੈ ਜਿੱਥੇ ਹੁੱਕ, ਉਹ ਜ਼ਰੂਰ ਵੇਖੀਏ, ਕਿਉਂਕਿ ਥੋੜਾ ਜਿਹਾ ਨਾ
ਹਾਂਜੀ ਹਾਂ ਵੀਰੇ, ਚਲੋ ਕਸਟਮਰ ਦਾ ਵੀ ਮਨ ਖੜਦਾ ਜਿਹੜਾ ਵੀਡੀਓ ਦੇਖ ਰਿਹਾ ਬਾਈ।
ਹਾਂ ਮਨ ਖੜਦਾ ਜੀ।
ਬਾਕੀ ਹਨਾ, ਕਿਉਂਕਿ ਜਦੋਂ ਆਪਾਂ ਨੂੰ ਇਹ ਹੁੰਦਾ ਵੀ ਕਈ ਸੋਚੀ ਜਾਂਦੇ ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਵੇਚੀ ਜਾਂਦੇ ਹੋਣੇ, ਠੀਕ ਹੈ ਵੀ ਬਸ।
ਹਾਂ, ਵੀ ਪਾਸਿਓਂ ਤਾਂ ਨਹੀਂ ਕਿਤੇ ਲਿਆ ਕੇ ਮਾਲ ਵੇਚਣ ਲੱਗੇ ਹੋਏ, ਇਹ ਜ਼ਰੂਰ ਦੱਸੋ ਜੀ ਆਪਣਾ।
ਹਾਂ, ਸੋ ਇਹ ਤੁਹਾਨੂੰ ਦਿਖਾ ਰਹੇ ਹਾਂ ਬਾਈ। ਸਭ ਤੋਂ ਪਹਿਲਾਂ ਨਿਗਾਹ ਮਾਰੋ, ਦੇਖੋ ਆਪਾਂ ਇਹ ਸਕ੍ਰੈਪ ਹੈ ਜਿਹੜੀ ਇਹਦੇ ਵਿੱਚੋਂ ਪਲੇਟਾਂ ਆਪਾਂ ਨੇ weight ਵਾਲੀਆਂ ਕੱਢੀਆਂ ਨੇ।
ਹਾਂਜੀ, ਅੱਛਾ, ਇਹ ਸਕ੍ਰੈਪ ਹੋ ਗਿਆ ਹੁਣ ਦੇ ਟਾਈਮ 'ਚ, ਤੇ ਇਹਦੇ ਵਿੱਚੋਂ
ਹਾਂਜੀ ਹਾਂ, ਇਹ ਗਿਆ ਇਸ ਤਰ੍ਹਾਂ ਦੀ ਆ, ਜਿਵੇਂ ਪਲੇਟ ਦਿਖ ਰਿਹਾ, ਪੂਰੀ ਸ਼ੀਟ ਆ ਜਾਂਦੀ ਹੈ, ਸ਼ੀਟ ਚ ਕੱਢਿਆ ਜਾਂਦਾ।
ਇਸ ਤਰ੍ਹਾਂ ਦੀ ਸ਼ੀਟ 'ਚੋਂ ਸਾਰਾ ਕੁਝ ਕੱਢਿਆ ਜਾਂਦਾ।
ਆ ਲੇਜ਼ਰ ਵਾਲਾ ਸਿਸਟਮ ਆ ਗਿਆ ਆਪਣਾ ਸਾਰਾ, ਇੱਥੇ ਕਟਿੰਗ ਹੁੰਦੀ ਹੈ ਲੇਜ਼ਰ ਵਾਲੇ ਸਿਸਟਮ ਤੇ। ਤੁਸੀਂ ਦੇਖ ਸਕਦੇ ਹੋ ਪਲੇਟਾਂ ਪਲੂਟਾਂ ਦੀ ਪ੍ਰੋਪਰ
ਠੀਕ ਹੈ ਜੀ, ਇੱਥੇ ਲੇਜ਼ਰ ਕਟਿੰਗ ਚੱਲਦੀ ਹੈ ਜੀ ਆਪਣੀ।
ਲੇਜ਼ਰ ਕਟਿੰਗ ਚੱਲਦੀ ਹੈ। ਤੇ ਉਸ ਤੋਂ ਬਾਅਦ ਜੀ ਜੇ ਆਪਾਂ ਗੱਲ ਕਰੀਏ, ਜਦੋਂ ਪਲੇਟਾਂ ਦੀ ਕਟਿੰਗ ਹੋ ਗਈ, ਕਿਤੇ ਨਾ ਕਿਤੇ ਜਦੋਂ ਲੇਜ਼ਰ ਕਟਿੰਗ ਆ ਗਈ, ਕਿਤੇ ਮਾੜੀ ਮੋਟੀ ਜਿਵੇਂ ਆਪਾਂ ਕਹਿੰਦੇ ਵੀ ਕੋਈ ਦਾਣਾ ਰਹਿ ਗਿਆ ਉਹਦੇ ਉੱਪਰ, ਉਹਨੂੰ ਫਿਕਸ ਕਰਨ ਵਾਸਤੇ ਇੱਥੇ ਆਹ ਪੋਰਸ਼ਨ ਚ ਆਉਂਦਾ।
ਠੀਕ ਹੈ ਜੀ। ਹਾਂਜੀ, ਦਾਣਾ ਰਹਿ ਵੀ ਗਿਆ,
ਉੱਥੇ ਜਿਵੇਂ ਪਲੇਟਾਂ ਦੇ ਰੈਕ ਲੱਗੇ ਪਏ ਨੇ, ਠੀਕ ਹੈ, ਇੱਥੇ ਆ ਜਾਂਦਾ।
ਇਹ ਦੂਜੇ ਨੰਬਰ ਕਾਊਂਟਰ 'ਚ ਆ ਜਾਂਦਾ ਫਿਰ।
ਇਸ ਤੋਂ ਬਾਅਦ ਜਿਉਂ ਜਿਉਂ ਅੱਗੇ ਵਧੀ ਜਾਂਦੇ, ਜਿਵੇਂ ਇਹ ਬਾਡੀ ਸ਼ੈੱਲ ਦੇਖ ਸਕਦੇ ਹੋ, ਏਸੀ ਕੈਬਨ ਦੇ ਬਾਡੀ ਸ਼ੈੱਲ ਪਏ ਨੇ ਜੀ ਇਹ, ਠੀਕ ਹੈ।
ਠੀਕ ਹੈ ਜੀ, ਇਹ ਏਸੀ ਕੈਬਿਨ ਦੀ ਬਾਡੀ ਸ਼ੈੱਲ ਆ। ਠੀਕ ਹੈ ਜੀ,
ਐਵੇਂ ਇੱਧਰਲੀ ਸਾਈਡ ਉਹਦੀਆਂ ਮਾਊਂਟਿੰਗਾਂ ਬਣ ਰਹੀਆਂ ਨੇ।
ਠੀਕ ਹੈ ਜੀ,
ਸੋ ਜਿਵੇਂ ਕਹਿ ਸਕਦੇ ਹਾਂ ਵੀ ਇੱਕ ਪ੍ਰੋਪਰ ਚੀਜ਼ ਬਣ ਜਾਂਦੀ ਹੈ ਬਾਈ, ਕਸਟਮਰ ਤੱਕ ਪਹੁੰਚਣ, ਕਹਿਣ ਦਾ ਟਰੈਕਟਰ ਦੇ ਉੱਪਰ ਫਿਕਸ ਹੋਣ ਤੱਕ ਬਹੁਤ ਵੱਡੇ ਪੜਾਅ ਦੇ ਵਿੱਚ ਉਹਨਾਂ ਨੂੰ ਗੁਜ਼ਰਨਾ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਵਿੱਚ ਆਪਣੀ ਪੇਂਟ ਵਾਲਾ ਸੈਕਸ਼ਨ ਆ ਗਿਆ, ਵਿੱਚ ਗ੍ਰਾਈਂਡਰ ਲਾਉਣੇ ਆ ਗਏ ਹਨਾ, ਵਿੱਚ ਪੈਕਿੰਗ ਆ ਗਈ, ਟਰਾਂਸਪੋਰਟ ਆ ਗਿਆ, ਫੇਰ ਕਿਤੇ ਜਾ ਕੇ।
ਹਾਂਜੀ, ਠੀਕ ਹੈ ਜੀ,
ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਆਪਣੇ ਕੋਲ ਜਿਵੇਂ ਇਹਦਾ ਸਟਾਕ ਪਿਆ ਬਾਈ, ਆਲਰੇਡੀ ਪੈਕ ਕਰਾਇਆ ਹੋਇਆ ਜਿਹੜਾ ਫੈਂਡਰ ਵਾਲੇ ਆਪਣੇ ਕੋਲ ਸਮਾਨ ਪਿਆ ਹਨਾ, ਵੀ ਇਹ ਆਪਣੇ ਕੋਲ ਇੱਕ ਵਧੀਆ ਤਕੜੀ ਅਮਾਉਂਟ ਦੇ ਵਿੱਚ ਅਵੇਲੇਬਲ ਹੈ ਇੱਥੇ ਤੁਸੀਂ।
ਠੀਕ ਹੈ ਜੀ। ਇਹ ਫੈਂਡਰਸ ਦਾ। ਠੀਕ ਹੈ ਜੀ। ਇਹ ਨਹੀਂਗਾ ਵੀ ਜੇ ਕਿਸੇ ਨੇ ਆਰਡਰ ਕਰਨਾ, ਆਰਡਰ ਵੀ ਕਰ ਸਕਦਾ, ਇੱਥੇ ਆ ਕੇ ਵਿਜ਼ਿਟ ਕਰਕੇ ਲਿਜਾਣਾ, ਉਹ ਵੀ ਸਮਾਨ ਮੌਕੇ ਤੇ ਵੀ ਜਿਹੜਾ ਅਵੇਲੇਬਲ ਹੋ ਜਾਏਗਾ।
ਹਾਂਜੀ ਹਾਂ,
ਇਹ ਨਹੀਂਗਾ ਤੁਹਾਨੂੰ ਵੇਟ ਕਰਨਾ ਪਏਗਾ, ਚੀਜ਼ ਦਾ ਜਿਹੜਾ ਵੇਟ ਕਰਨਾ ਪਏਗਾ ਉਹ ਨਹੀਂ ਹੋਣਾਗਾ, ਜਦੋਂ ਮਰਜ਼ੀ ਤੁਸੀਂ ਆਰਡਰ ਕਰ ਸਕਦੇ ਜੇ ਕੋਈ ਵੀ ਚੀਜ਼ ਹੈ ਨਾ ਵੀਰੇ।
ਹਾਂ, ਕੋਈ ਵੀ ਚੀਜ਼ ਆਪਾਂ ਆਰਡਰ ਕਰ ਸਕਦੇ ਹਾਂ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਦੇਖੋ, ਜਿਵੇਂ ਹੁਣ ਤੁਹਾਨੂੰ ਇੱਥੇ ਦਿਖਾ ਦਈਏ ਬਾਈ, ਜਿਵੇਂ ਇਹ ਸਟਾਕ ਵੀਰੇ ਮਾਊਂਟਿੰਗਾਂ ਦਾ ਜਿਹੜੇ ਆ, ਹੁਣ ਤੁਸੀਂ ਦੇਖ ਸਕਦੇ ਮਡਗਾਰਡ ਲੱਗਣੇ ਨੇ ਟਰੈਕਟਰ ਦੇ ਫਰੰਟ ਤੇ, ਉਹਨਾਂ ਦਾ ਸਾਰਾ ਸਿਸਟਮ ਪਿਆ ਆਪਣੇ ਕੋਲ।
ਅੱਛਾ ਜੀ, ਅੱਛਾ ਜੀ, ਇਹ ਸਟਾਕ ਕਿਸ ਚੀਜ਼ ਦਾ ਜੀ? ਠੀਕ ਹੈ ਜੀ,
ਜਿਵੇਂ ਐਲ ਆਪਾਂ ਆ ਗਏ, ਆ ਪੱਤੀਆਂ ਆ ਗਈਆਂ ਹਨਾ, ਤੇ ਜਿਵੇਂ ਇਹ ਮਾਊਂਟਿੰਗ ਆ ਗਈ ਤੇ ਇਸ, ਹਾਂ, ਇਹ ਸਾਰਾ ਕੁਝ ਆਪਣੇ ਕੋਲ ਇੱਥੇ ਅਵੇਲੇਬਲ ਪਿਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਮਾਊਂਟਿੰਗ ਆ ਗਈ ਆਪਣੀ ਇੱਥੇ। ਠੀਕ ਹੈ ਜੀ।
ਤੇ ਇੱਧਰਲੀ ਸਾਈਡ ਪੇਂਟ ਸੈਕਸ਼ਨ ਤੋਂ ਬਾਅਦ ਉੱਥੇ ਆ ਪਹੁੰਚ ਜਾਂਦਾ ਇਹ ਆ ਜਗ੍ਹਾ ਤੇ।
ਇਹ ਆਪਣਾ weight ਆ ਗਿਆ ਆਪ ਜਿਹੜੇ ਫਰੰਟ ਤੇ ਲੱਗਦੇ ਆ।
ਹਾਂ,
ਆਹ ਸਾਰੀ ਅਸੈਸਰੀ ਜਿਹੜੀ ਜੀ।
ਅਸੈਸਰੀ, ਹਾਂ, ਵਿੱਚ ਦੇਖੋ ਇਹ ਕੈਬਨ ਦੀ ਆ ਗਈ ਅਸੈਸਰੀ ਇਹਦੇ, ਜਿਵੇਂ ਹੁਣ ਮੰਨ ਕੇ ਚਲੋ ਜਿਹੜੇ ਡੋਰ ਹੈਂਡਲ ਵਗੈਰਾ ਨੇ ਹਨਾ, ਉਹ ਚੀਜ਼ਾਂ ਆ ਗਈਆਂ, ਮਾਊਂਟਿੰਗਾਂ ਪਈਆਂ ਨੇ ਪੇਂਟ ਹੋਈਆਂ ਬਾਈ।
ਠੀਕ ਹੈ ਜੀ। ਅੱਛਾ, ਵਿੱਚ ਹੀ ਆ ਗਏ ਵੀ। ਠੀਕ ਹੈ ਜੀ,
ਤੇ ਜਿਵੇਂ ਇਹ ਕੁਛ ਕੁ ਪਲੇਟਫਾਰਮ ਦੇ ਹਿੱਸੇ ਨੇ ਏਸੀ ਕੈਬਨ ਵਾਲੇ, ਉਹ ਆ ਗਏ।
ਠੀਕ ਹੈ ਜੀ,
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਜਿਵੇਂ ਆਹ ਦੇਖ ਸਕਦੇ ਹੋ, ਜਿਵੇਂ ਉੱਪਰ ਚੜ੍ਹਨ ਵਾਸਤੇ ਆਪਾਂ ਜਿਹੜੇ ਪੌੜੀਆਂ ਯੂਜ਼ ਕਰਦੇ ਹਾਂ, ਫੁੱਟ ਰੈਸਟ ਜਿਹੇ ਹੁੰਦੇ ਨੇ ਨਾ।
ਠੀਕ ਹੈ ਜੀ। ਪਾਏ ਦਾ ਆਪਣੇ ਕਹਿੰਦੇ ਨੇ ਫੁੱਟ ਰੈਸਟ ਹੀ ਹੁੰਦੇ ਨੇ। ਇੱਧਰਲੀ ਸਾਈਡ ਹੁੱਕਾਂ ਦਾ ਸਟਾਕ ਤੁਸੀਂ ਚੈੱਕ ਕਰ ਲਓ ਵੀ ਕਦੋਂ ਵੀ ਤੁਸੀਂ ਆਰਡਰ ਕਰ ਸਕਦੇ।
ਸੋ ਇੱਧਰ ਹੁੱਕਾਂ ਪਈਆਂ ਨੇ ਬਾਈ,
ਤੁਹਾਡੇ ਮੰਨ ਲਓ ਟਰਾਂਸਪੋਰਟ ਤੁਸੀਂ ਦੱਸਣੀ ਹੈ, ਉਦੋਂ ਹੀ ਆ ਜਾਣੀ ਇਹ ਚੀਜ਼ ਹੈ ਨਾ ਇਹ ਟਰਾਂਸਪੋਰਟ।
ਤੇ ਆ ਇੱਧਰ ਪਲੇਟਾਂ ਪਈਆਂ ਨੇ ਭਰਾਵਾ, ਪਲੇਟਾਂ ਆਪਣੇ ਕੋਲ ਪੂਰੇ
ਅੱਛਾ, ਇਹ ਨਹੀਂ ਹੈਗਾ ਕਿ ਵੀ ਸਮਾਨ ਸਿੱਟਿਆ ਪਿਆ, ਐ ਇੱਕ ਰੈਕ 'ਚ ਜਿਹੜਾ ਲਾਇਆ ਗਿਆ ਸਮਾਨ।
ਰੈਕ ਲੱਗੇ ਨੇ ਬਾਈ ਪ੍ਰੋਪਰ। ਹਾਂ,
ਹਮੇਸ਼ਾ ਹੀ ਦੇਖ ਲਓ ਰੈਕ ਬਣੇ ਹੋਏ ਨੇ, ਉਹਦੇ ਵਿੱਚ ਜਿਹੜਾ ਸਮਾਨ ਲੱਗਾ ਹੋਇਆ। ਇੱਧਰ ਆਪਣਾ weight ਆ ਗਿਆ, ਮੇਨ ਜਿਹੜਾ ਸਟਾਕ ਹੈ।
ਜਿਹੜੇ ਜਿਹਦੇ ਉੱਪਰ, ਹਾਂ, ਉਹਦੇ ਉੱਪਰ ਜਿਹਦੇ ਪਲੇਟਾਂ ਫਿਕਸ ਹੁੰਦੀਆਂ ਨੇ।
ਹਾਂ,
ਕਹਿਣ ਦਾ ਮਤਲਬ ਬਾਈ ਆਪਣੇ ਕੋਲੇ ਉਹ ਚੀਜ਼ ਨਹੀਂ ਹੈਗੀ ਵੀ ਹਾਂ ਭਾਈ ਤੁਸੀਂ ਅੱਜ ਕਹਿਤਾ ਵੀ ਕੋਈ ਗੱਲ ਨਹੀਂ ਬਣਾ ਦਾਂਗੇ। ਆਪਣੇ ਕੋਲੇ ਬਣਿਆ ਬਣਾਇਆ ਤੁਹਾਡੇ ਕੋਲ ਰੈਡੀ ਮਿਲੂਗਾ, ਬਸ ਤੁਸੀਂ।
ਰੈਡੀ ਮਿਲੇਗਾ, ਸਿਰਫ ਤੁਸੀਂ ਫੋਨ ਕਰਨਾ। ਤੇ ਇਹਦੇ ਉੱਤੇ ਵੀ ਕੋਈ ਪ੍ਰੀ ਬੁਕਿੰਗ ਚੱਲਦੀ, ਜਿਵੇਂ ਮੰਨ ਲਓ ਪਹਿਲਾਂ ਐਡਵਾਂਸ ਪੈਸਾ ਦੇਣਾ?
ਨਹੀਂ, ਇਹ ਤਾਂ ਕੋਈ ਦਿੱਕਤ, ਹਾਂ ਪੈਸੇ ਦੇਖੋ ਐਡਵਾਂਸ ਦੇਣੇ ਪੈਣੇ, ਪਰ ਬੁਕਿੰਗ ਦੀ ਲੋੜ ਨਹੀਂ, ਕਿਉਂਕਿ ਇਹ ਚੀਜ਼ ਆਪਣੇ ਕੋਲ ਇੱਕ ਪੂਰੇ ਸਟਾਕ 'ਚ ਅਵੇਲੇਬਲ ਆ।
ਠੀਕ ਹੈ ਜੀ, ਠੀਕ ਹੈ ਜੀ। ਇੱਥੋਂ ਆਪਣਾ ਏਸੀ ਕੈਬਿਨ ਸ਼ੁਰੂ ਹੋ ਜਾਂਦੇ ਜੀ ਮੰਨ ਲਓ।
ਇਹ ਤੋਂ ਏਸੀ ਕੈਬਿਨ ਦੇ ਵੀਰੇ ਸਾਂਚਾ ਬਣ ਕੇ ਜਿਵੇਂ ਬਾਡੀ ਸ਼ੈੱਲ ਤਿਆਰ ਹੋ ਕੇ ਆ ਗਿਆ, ਫਿਰ ਉਹ 'ਤੇ ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਫੈਂਡਰ ਵਗੈਰਾ ਲੱਗ ਹੀ ਜਾਂਦੇ ਆ, ਹਨਾ।
ਠੀਕ ਹੈ ਜੀ, ਠੀਕ ਹੈ ਜੀ। ਮੰਨ ਲਓ ਸਟੈਪ ਬਾਈ ਸਟੈਪ ਜਿਹੜਾ ਇੱਥੇ ਕੰਮ ਚੱਲੇ ਹੀ ਜਾਂਦਾ।
ਹਾਂ, ਅੱਗੇ ਪ੍ਰੋਸੀਡ ਹੋਈ ਜਾਂਦਾ, ਉਸ ਤੋਂ ਬਾਅਦ ਜਮੀ ਸਿਰੇ ਤੇ ਜਾ ਕੇ ਕੰਪਲੀਟ ਹੋ ਜਾਂਦਾ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਏਸੀ ਕੈਬਨ ਐਵੇਂ ਉੱਪਰ ਲਾ ਦਿੰਦੇ ਆ ਬਾਈ, ਦੇਖੋ ਤੁਸੀਂ।
ਤੇ ਐ ਕਵਰ ਕਰਕੇ ਰੱਖਦੇ ਆ ਬਾਈ, ਇਹ ਵੀ ਦੇਖ ਲਓ ਵੀ ਘੱਟਾ ਮਿੱਟੀ ਤੋਂ ਵੀ ਜਿਹੜਾ।
ਹਾਂ, ਘੱਟਾ ਮਿੱਟੀ ਦਾ, ਹਾਂ, ਜਿਹੜਾ ਹੁਣ ਮੰਨ ਕੇ ਚੱਲ ਸਾਫ ਜਦੋਂ ਆਪਣੇ ਏਸੀ ਕੈਬਨ ਲਾਉਣਾ ਵੀ ਉਹ ਤੋਂ ਪਹਿਲਾਂ ਚੰਗੀ ਤਰ੍ਹਾਂ ਪਹਿਲਾਂ ਤਾਰ ਕੇ, ਜੇ ਮਾੜਾ ਮੋਟਾ ਵੈਸੇ ਪੈਂਦੀ ਨਹੀਂ, ਜੇ ਮਾੜਾ ਮੋਟਾ ਮਿੱਟੀ ਘੱਟਾ ਹੁੰਦਾ ਸਾਫ ਕਰਕੇ ਵਧੀਆ ਤਰੀਕੇ ਨਾਲ ਫੇਰ ਆਪਾਂ ਇੱਥੇ ਤੱਕ।
ਠੀਕ ਹੈ ਜੀ, ਐ ਸਫਾਈ ਦਾ ਕੰਮ ਕੀਤਾ ਜਾਂਦਾ ਜੇ ਕਹਿ ਦਈਏ।
ਹਾਂ, ਤੇ ਇੱਕ ਇੱਥੇ ਇਹ ਅਸੈਂਬਲੀ ਪੁਆਇੰਟ ਤੇ ਆ ਕੇ ਇੱਥੇ ਆ ਕੇ ਆਪਣਾ ਜਿਵੇਂ ਕੰਡੈਂਸਰ ਕੋਇਲਾਂ ਵਗੈਰਾ ਇੱਥੇ ਆ ਕੇ ਫਿਕਸ ਹੋ ਜਾਂਦੀਆਂ ਨੇ, ਦੇਖੋ।
ਠੀਕ ਹੈ ਜੀ। ਇੱਥੇ ਹੋ ਜਾਂਦੀਆਂ ਲਾਸਟ, ਇੱਥੇ ਏਸੀ ਕੈਬਿਨ ਦਾ ਕੰਮ ਖਤਮ ਹੋ ਜਾਂਦਾ।
ਹਾਂਜੀ,
ਤੇ
ਤੇ ਉਹ ਅਸੈਂਬਲੀ ਪੁਆਇੰਟ ਆ ਗਿਆ ਬਈ ਇੱਧਰਲੀ ਸਾਈਡ ਆ, ਜਿੱਥੇ ਏਸੀ ਕੈਬਨ ਲੱਗਦਾ ਟਰੈਕਟਰ ਦੇ ਉੱਪਰ।
ਠੀਕ ਆ, ਲੱਗ ਹੀ ਰਹੇ ਨੇ ਹਨਾ।
ਹਾਂ, ਹੁਣੇ ਲੱਗ ਰਹੇ ਨੇ ਲਾਉਣ ਬਾਈ, ਤੁਸੀਂ ਦੇਖ,
ਦੋ ਜੇਡੀ ਤੇ ਲੱਗ ਰਿਹਾ, ਇੱਕ ਅਰਜਨ ਤੇ ਲੱਗ ਰਿਹਾ ਜੀ।
ਇੱਕ ਅਰਜਨ ਦੇ ਲੱਗ ਰਿਹਾ। ਹਾਂ, ਇਹ ਦੇਖ ਸਕਦੇ ਹੋ ਤੁਸੀਂ
ਇਹ ਸਾਰਾ ਆਪ ਮੰਨ ਲਓ ਪ੍ਰੋਪਰ ਫਿਟਿੰਗ ਜਿਹੜੀ ਵਰਕ ਚੱਲੇ ਹੀ ਜਾਂਦਾ ਇਹਦੇ ਉੱਤੇ।
ਜੀ,
ਤੇ weight ਵਗੈਰਾ ਵੀ ਆ ਲੱਗੇ ਐ ਲੱਗਦਾ, ਦੇਖ ਵੀ ਲਓ ਟਰੈਕਟਰ ਦੇ ਅਗਲੇ ਬੰਨੇ weight ਲੱਗਾ ਹੋਇਆ, ਇਹ ਆਪਣਾ ਹੀ ਲੱਗਾ ਗੋਲਡ ਸਟਾਰ ਸਮਾਨ ਇਹਨਾਂ ਦੇ।
ਗੋਲਡ ਸਟਾਰ ਬਾਈ।
ਤੇ ਫੈਂਡਰ ਵੀ ਇੱਥੇ ਲਾ ਕੇ ਇੱਥੇ ਸਾਰਾ ਕੁਝ ਹੁੰਦਾ ਅਸੈਂਬਲ।
ਇੱਥੇ ਸਾਰਾ ਕੁਝ ਲੱਗ ਕੇ ਅਵੇਲੇਬਲ ਹੁੰਦਾ।
ਠੀਕ ਹੈ ਜੀ, ਟੋਟਲ ਇੱਥੇ ਹੀ ਕੰਮ ਹੁੰਦਾ।
ਇਸ ਕਈ ਤਾਂ ਮੰਨ ਕੇ ਟਰੈਕਟਰ ਆਪਣੇ ਕੋਲ ਇਸ ਤਰ੍ਹਾਂ ਦੇ ਆਏ ਨੇ ਬਾਈ, ਤੁਸੀਂ ਮੰਨੋਗੇ ਵੀ ਸਿੱਧੇ ਏਜੰਸੀ ਚੋਂ ਆ ਗਏ, ਏਜੰਸੀ ਚੋਂ ਸਿੱਧੇ ਕੈਬਨ ਲੱਗਣ ਵਾਲੇ ਵੀ ਆਏ ਨੇ ਨਾ, ਜਿਹੜੇ ਸਿੱਧੇ ਏਜੰਸੀ ਚੋਂ ਆਉਂਦੇ ਨੇ, ਸਿੱਧਾ ਆਪਣੇ ਕੋਲ ਉਰੇ ਖੜ ਜਾਂਦੇ ਆ ਕੇ।
ਹਾਂਜੀ। ਅੱਛਾ, ਏਜੰਸੀ 'ਚ ਵੀ ਸਿੱਧਾ ਆ ਜਾਂਦੇ। ਠੀਕ ਹੈ ਜੀ, ਠੀਕ ਹੈ ਜੀ,
ਮੰਨ ਕੇ ਚਲੋ ਜਿਵੇਂ ਆਪਾਂ ਜਵਾਕ ਨਹੀਂ ਕਹਿੰਦੇ ਹੁੰਦੇ ਵੀ ਇਹ ਤਾਂ ਲਿਫਾਫੇ ਵੀ ਨਹੀਂ ਉਤਰੇ, ਉਹ
ਠੀਕ ਹੈ। ਇੱਥੇ ਪਹਿਲੇ ਏਜੰਸੀ 'ਚੋਂ ਕਢਾ ਕੇ ਸਿੱਧੀ ਗੱਲ ਹੈ ਵੀ ਅਗਲਾ ਹਾਰ ਵੀ ਨਹੀਂ ਲਾਉਂਦਾ, ਇੱਥੇ ਲੈ ਆਉਂਦਾ।
ਇੱਥੇ ਲਿਆਉਂਦਾ। ਪਤਾ ਕੀ ਚੱਕਰ ਆ, ਉਹਨਾਂ ਦੀ ਸੋਚ ਕੀ ਹੁੰਦੀ ਵੀ ਆਪਾਂ ਪਿੰਡ ਲੈ ਕੇ ਜਾਵਾਂਗੇ, ਪਿੰਡ ਆਪਾਂ ਏਸੀ ਉਸੀ ਕੈਬਨ ਲਵਾ ਕੇ ਫਿਰ ਆਪਾਂ ਪਿੰਡ ਜਾ ਕੇ ਐਵੇਂ ਕਹਾਂਗੇ ਵੀ ਇਹ ਤਾਂ ਕੰਪਨੀ 'ਚ ਲਵਾ ਕੇ ਲਿਆਏ ਆ।
ਹਾਂ, ਕੰਪਨੀ 'ਚ ਲਵਾ ਕੇ ਲੈ ਆਏ ਆ।
ਹਾਂ, ਘੱਟ ਵੀ ਨਹੀਂ ਬਾਈ, ਹਾਂ ਸਾਰਾ ਕੁਝ ਹੈ।
ਤੇ ਕੰਪਨੀ ਨਾਲੋਂ ਘੱਟ ਵੀ ਨਹੀਂ ਜੀ, ਸਾਰਾ ਕੁਝ ਇੱਥੇ ਆ।
ਬਾਕੀ ਇੱਕ ਗੱਲ ਹੋਰ ਹੈ, ਕੰਪਨੀਆਂ ਹਜੇ ਮਹਿੰਗਾ ਲਾ ਦੇਣਗੀਆਂ ਬਾਈ, 6-6 7-7 ਲੱਖ ਰੁਪਏ ਏਸੀ ਕੈਬਨਾਂ ਦਾ ਇਕੱਲਿਆਂ ਦਾ ਪ੍ਰਾਈਸ ਹੈ।
ਠੀਕ ਹੈ ਜੀ,
ਇੱਥੇ ਤੁਹਾਨੂੰ ਅੱਧੇ ਰੇਟ ਦੇ ਵਿੱਚ ਮਿਲ ਰਿਹਾ, ਨਾਲੇ ਬਾਕੀ ਚੀਜ਼ ਵੀ ਹੈਗੀ ਆ, ਲਾਈਫ ਵੀ ਆ ਪ੍ਰੋਪਰ ਸਾਰਾ ਕੁਝ।
ਚੀਜ਼ ਵੀ ਹੈ, ਲਾਈਫ ਵੀ ਹੈ ਜੀ ਉਹ ਚੀਜ਼ ਦੀ। ਤੇ ਬਈ ਜੇ ਕਿਸੇ ਨੇ ਆਰਡਰ ਵਗੈਰਾ ਕਰਨੇ ਆ weight ਹੁੱਕਾਂ ਇਹ, ਬਾਕੀ ਮੈਂ ਤਾਂ ਇਹੀ ਆਖਾਂਗਾ ਹਮੇਸ਼ਾ ਹੀ ਆ ਨਾ, ਪਲਾਂਟ ਵਿਜ਼ਿਟ ਕਰੋ, ਬਾਈਆਂ ਦਾ ਬਹੁਤ ਵਧੀਆ ਪਲਾਂਟ ਆ। ਸਾਰਾ ਇੱਕ ਇੱਕ ਜਿਹੜਾ ਪ੍ਰੋਪਰ ਹੈ ਨਾ ਕੰਮ ਕੀਤਾ ਜਾ ਰਿਹਾ ਇੱਥੇ। ਇਹ ਨਹੀਂਗਾ ਵੀ ਇਧਰੋਂ ਚੀਜ਼ ਉਧਰ ਕਲੀਅਰ ਕਰਤੀ ਹੈ ਨਾ, ਜਾਂ ਉਹ ਆਏ ਆ ਇੱਧਰ ਲੱਲੇ ਭੱਬੇ ਮਾਰੇ ਪਏ, ਕੁਛ ਨਹੀਂਗਾ। ਇੱਕ ਸਾਰਾ ਜਿਹੜਾ ਬਾਈਆਂ ਦਾ ਕੰਮ ਇੱਕ ਲਾਈਨ ਤੋਂ ਸ਼ੁਰੂ ਹੁੰਦਾ ਤੇ ਐਂਡ ਤੱਕ ਚੱਲਦਾ ਤੇ ਪ੍ਰੋਪਰ ਕੰਮ ਕਰਦੇ ਆ।
ਬਾਈ, ਨੰਬਰ ਦੱਸ ਦਿਓ ਜਿਹਦੇ ਉੱਤੇ ਵੀ ਕਾਲ ਕਰ ਸਕਣ ਕਸਟਮਰ।
7347010051, 7347010051 ਦੇ ਉੱਪਰ ਕਾਲ ਕਰਕੇ ਤੁਸੀਂ ਆਪਣੇ ਆਰਡਰ ਪਾ ਸਕਦੇ ਹੋ।
ਹਾਂਜੀ,
ਕੋਈ ਜਾਣਕਾਰੀ ਲੈਣੀ ਇਹਨਾਂ ਬਾਰੇ ਬਾਈ ਉਹ ਲੈ ਸਕਦੇ ਹੋ, ਹੁੱਕਾਂ ਬਾਰੇ, ਵੇਟਾਂ ਬਾਰੇ, ਜੋ ਵੀ ਹੈ।
ਠੀਕ ਹੈ ਜੀ,
ਸੋ ਟਰਾਂਸਪੋਰਟ ਦੀ ਗੱਲਬਾਤ ਕਰਨੀ ਹੈ ਕੋਈ ਵੀ, ਕਿੱਥੇ ਕਿੱਥੇ ਪਹੁੰਚ ਕਰਨੀ ਹੈ, ਕਿਵੇਂ ਕਰਨੀ ਹੈ, ਸਾਰਾ ਕੁਝ ਉੱਥੇ ਹੀ ਹੋ ਜਾਊਗਾ। ਪੇਮੈਂਟ ਐਡਵਾਂਸ ਹੋਊਗੀ, ਖਰਚਾ ਜਿਹੜਾ ਟਰਾਂਸਪੋਰਟ ਦਾ ਬਾਈ ਕਸਟਮਰ ਦਾ ਹੋਊਗਾ।
ਠੀਕ ਹੈ ਜੀ,
ਜੇ ਲੋਕੇਸ਼ਨ ਤੇ ਪਹੁੰਚਣਾ ਕਿਸੇ ਨੇ ਤਾਂ ਤੁਸੀਂ ਪੰਜਾਬ ਦੇ ਵਿੱਚ ਪਟਿਆਲਾ ਜ਼ਿਲ੍ਹਾ ਆਪਣਾ ਤੇ ਸਮਾਣਾ ਤਹਿਸੀਲ ਪੈਂਦੀ ਆ, ਸਮਾਣੇ ਤੋਂ ਪਾਤੜਾਂ ਰੋਡ ਦੇ ਉੱਪਰ ਪਿੰਡ ਪੈਂਦਾ ਚੱਕ ਅੰਬਰਸਰੀਆ।
ਠੀਕ ਹੈ ਜੀ,
ਉੱਥੇ ਆ ਕੇ ਤੁਸੀਂ ਰੋਡ ਤੇ ਸਾਨੂੰ 98720 37100, 98720 68100 ਇਹ ਨੰਬਰਾਂ ਤੇ ਕਾਲ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਈਵਨ ਕਿ ਸੰਡੇ ਨੂੰ ਵੀ ਤੁਸੀਂ ਕਾਲ ਕਰ ਸਕਦੇ ਹੋ। 9 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਫੋਨ ਕਰਨ ਦਾ ਸਮਾਂ ਹੁੰਦਾ। ਸੋ ਕਦੋਂ ਮਰਜ਼ੀ ਵੀਰੇ, ਮੋਸਟ welcome ਹੈ, ਤੁਸੀਂ ਵਿਜ਼ਿਟ ਕਰੋ।
ਵੀਡੀਓ ਨੂੰ ਸ਼ੇਅਰ ਕਰਿਆ ਵੱਧ ਤੋਂ ਵੱਧ, ਕਿਵੇਂ ਲੱਗੀ ਜਰੂਰ ਦੱਸਿਆ ਜੇ, ਕਮੈਂਟ ਜਰੂਰ ਕਰਿਆ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।